ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ ਤੇ ਬਣੇ ਰਹੋ ਵੀਡੀਓ ਨਾਲ। ਤੇ ਇੱਧਰ ਰਾਤ ਦਾ ਤੁਹਾਨੂੰ ਪਤਾ ਹੀ, ਕੱਲ੍ਹ ਦਾ ਮੀਂਹ ਪੈਣ ਡਿਆ। ਕੱਲ੍ਹ ਅਸੀਂ ਯਾਤਰਾ ਵੀ ਵੇਖ ਕੇ ਆਏ ਆਂ ਬਾਬੇ ਦੀ ਕਿਰਪਾ ਨਾਲ, ਤੇ ਰਾਹ 'ਚ ਮੀਂਹ ਤੇ ਗਲਾ ਬਹੁਤ ਜ਼ਿਆਦਾ ਪਿਆ ਤੇ ਆਪਣੇ ਗਲਿਆਂ ਦਾ ਬਚਾਅ ਰਿਹਾ। ਤੇ ਪਰ ਹੁਣ ਇੱਧਰ ਗੰਨੇ ਵਾਲੀ ਟਰਾਲੀ ਫਸ ਗਈ ਆ ਤੇ ਬਣੇ ਰਹੋ ਵੀਡੀਓ ਨਾਲ। ਤੇ ਇੱਧਰ ਆ ਗਿਆ 5210 ਤੇ 5075 ਤੇ 3730 ਤੇ ਨਾਲ JCB। ਰਾਤੀਂ ਟਰਾਲੀ ਚਾੜ੍ਹੀ ਤੇ ਨਹੀਂ ਚੜ੍ਹੀ, ਗੱਲ ਬਣੀ। ਹੁਣ ਨਾਲ JCB ਮੰਗਾਈ ਆ ਤੇ ਨਾਲ ਤਿੰਨ ਟਰੈਕਟਰ ਅੱਗੇ ਪਾਏ ਆ ਤੇ ਚੌਥਾ ਫਾਰਮ ਟਰੈਕ ਆ ਖਲੋਤਾ ਵਾ। ਤੇ ਵੇਖੋ ਹੁਣ ਕੀ ਬਣਦਾ ਵਾ, ਤੁਰਦੀ ਆ। JCB ਆ ਗਈ, ਵੈਸੇ ਨਿਕਲ ਹੀ ਜਾਣੀ ਆ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਬਣੇ ਰਹੋ ਵੀਡੀਓ ਨਾਲ। ਤੇ ਮੁੰਡਾ ਕੈਨੇਡਾ ਵਾਲਾ ਲੈ ਕੇ ਆਇਆ ਨਵਾਂ ਟਰੈਕਟਰ 5210 ਜਿਹੜਾ, ਤੇ 5075 ਨਾਲ 3700 ਦਾ, ਨਾਲ 3700 ਪਾ ਲਿਆ, ਨਾਲ JCB ਆ। ਤੇ ਹੁਣ ਵੇਖੋ ਤੁਰਨ ਲੱਗੀ ਟਰਾਲੀ ਤੇ ਬਣੇ ਰਹੋ ਵੀਡੀਓ ਨਾਲ। ਚਲੋ ਵੀ ਲਓ ਹੁਣ ਰੱਬ ਦਾ ਨਾਂ ਤੇ ਚਲੋ ਚੱਲਣ ਲੱਗਾ ਕੰਮ ਤੇ ਬਣੇ ਰਹੋ ਵੀਡੀਓ ਨਾਲ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਹੁਣ ਮੀਂਹ ਪੈ ਗਿਆ, ਹੁਣ ਤੇ ਟਰਾਲੀਆਂ ਖੁੱਭਦੀਆਂ ਰਹਿਣੀਆਂ ਮੇਰੇ ਹਿਸਾਬ ਨਾਲ। 3 ਮਹੀਨਿਆਂ ਬਾਅਦ ਮੀਂਹ ਪਿਆ, 4 ਮਹੀਨਿਆਂ ਬਾਅਦ ਲੱਗਦਾ। ਤੇ ਲਓ ਵੀ ਮਿੱਤਰੋ, ਹੋ ਗਿਆ ਜੀ। ਇਹ ਲਓ ਵੀ, ਓਏ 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 ਓਏ, ਓ 3700 ਤੇ ਟਾਇਰ ਚੁੱਕਿਆ ਗਿਆ ਇੱਕ ਉਹਦਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਓ ਪਲਟ ਗਈ ਓਏ, ਓ ਪਲਟ ਗਈ ਓਏ। ਓਏ, JCB ਕੀ ਕਰਨ ਡੇ ਜੇ? ਉਹ ਕੰਮ ਹੋ ਗਿਆ, ਨਹੀਂ ਗੱਲ ਬਣੀ, ਲੱਦ ਡਿੱਗ ਗਈ ਜੇ।
ਫੇਰ ਗੱਲ ਬਣਨੀ। ਨਹੀਂ, ਥੋੜਾ ਥੋੜਾ ਬੁੰਡ ਪੈਂਦਾ।
ਤੇ ਪਹਿਲੋਂ ਅੱਧੀ ਲੱਦ ਦੇ ਤੇ ਨਹੀਂ ਗੱਲ ਬਣੀ JCB ਨਾਲ, ਇੱਕ ਪਾਸੇ ਬਹਿ ਗਈ। ਤੇ ਲਓ ਵੀ ਇੱਧਰ ਲੱਦ ਖਿੱਲਰ ਗਈ, ਹੁਣ ਦੋਹਰੇ ਲੱਦਣੀ ਪੈਣੀ। ਹੁਣ ਉੱਧਰੋਂ ਬੱਲਿਆਂ ਤੋਂ ਵਿਖਾਈ ਨਹੀਂ ਜਾਣੀ, ਖੋਬਾ ਵਾ, ਟਰਾਲੀ ਚੁੱਕੀ ਗਈ ਪਰਲੇ ਬੰਨਿਓਂ। ਤੇ ਇੱਕ ਹੋਰ ਆ ਗਿਆ ਸਵਰਾਜ, ਪਰ ਪਹਿਲੇ ਕੰਮ ਖਿੱਲਰ ਗਿਆ। ਨੁਕਸਾਨ ਹੋ ਜਾਂਦਾ ਨਾ ਇਦਾਂ ਫਿਰ। ਹੁਣ ਦੋਹਰੇ ਲੱਦਣਾ ਪੈਣਾ, ਦੋਹਰੇ ਖੇਚਲ ਪੈਣੀ, ਦੋਹਰੇ ਲੇਬਰ ਪੈਣੀ, ਤੇ ਦੋਹਰੇ ਲੱਦਣਾ ਕਿੰਨਾ ਔਖਾ ਵਾ, ਟੋਕਾ ਫੇਰ ਫੇਰ ਕੇ ਵੱਢਿਆ ਹੁੰਦਾ ਗੰਨਾ। ਹੁਣ ਕਿੱਥੇ ਬਣਨੀ ਖਾਲੀ ਭੈਣ। ਟਰਾਲੀ ਵੀ ਭੈਣ ਦੂਜੀ ਆ, ਉੱਥੇ ਲੱਦੀ ਜਾਏ ਕਿ ਦੂਜੀ ਟਰਾਲੀ।
ਰੱਸਾ ਕੱਢ ਲਾ ਤੇ ਜਿੰਨੀ ਲੱਦ ਲੰਬੀ ਆਉਂਦੀ, ਮੈਂ ਜ਼ੋਰ ਲਵਾ ਕੇ ਤੇ ਡਾਲਾ ਨਿਕਲ ਜੇ। ਓਏ, ਡਾਲਾ ਕਢਾ।
ਉਧਰੋਂ ਟਾਇਰ ਚੁੱਕਿਆ ਗਿਆ ਵੇ, ਉਧਰੋਂ ਟਾਇਰ ਥੱਲੇ ਲੱਗੂਗਾ ਤਾਂ ਫੇਰ ਹੀ ਡਾਲਾ ਨਿਕਲਣਾ। ਟਾਇਰ ਉਧਰੋਂ ਥੱਲੇ ਲੱਗਾ, ਟਾਇਰ ਚੁੱਕਿਆ ਗਿਆ ਹੋਣਾ ਟਰਾਲੀ ਦਾ। ਟਰਾਲੀ ਦਾ ਟਾਇਰ ਚੁੱਕਿਆ? ਆਹੋ, ਚੁੱਕਿਆ ਗਿਆ, ਫੇਰ ਕਿੱਦਾਂ ਨਿਕਲਣਾ ਆ? ਫੇਰ ਡਾਲਾ ਕਿੱਦਾਂ ਨਿਕਲ ਜੂ? ਜਾਂ ਉੱਤੋਂ ਲੱਥੂਗਾ ਤੇ ਫੇਰ ਹੀ ਆ। ਆਹ, ਤੇ JCB ਵੀ ਲਿਆਂਦੀ ਇੱਧਰ ਦੀ, JCB ਇੱਧਰੋਂ ਲਾਉਂਦੇ ਮਸਾਂ, ਉਸ ਵੇਲੇ ਘੁਮਾ ਦੀ ਟਰਾਲੀ।
ਬੜਾ ਔਖਾ ਹੋਇਆ ਕੰਮ, ਦੋਹਰੇ ਲੱਦਣਾ ਬੜਾ ਔਖਾ ਭੈਣ ਚੋ। ਚਲੋ ਜੋ ਹੋਣਾ ਹੈ। ਮੀਂਹ ਪਿਆ ਹੀ ਬਹੁਤ ਜ਼ਿਆਦਾ ਕੱਲ੍ਹ ਦਾ, ਸਾਰੀ ਦਿਹਾੜੀ ਨਿੱਕਾ ਨਿੱਕਾ ਮੀਂਹ, ਸਾਰੀ ਰਾਤ ਵੀ ਮੀਂਹ ਪੈਂਦਾ ਰਿਹਾ।